ਸੋਮਵਾਰ ਨੂੰ ਪੇਸ਼ੀ ਸੀ, ਪਰ ਕੰਗਣਾ ਪੇਸ਼ ਨਹੀਂ ਹੋਈ, ਤਾਂ ਹੁਣ ਬਠਿੰਡਾ ਕੋਰਟ ਨੇ 29 ਸਤੰਬਰ ਨੂੰ ਮੁੜ ਸੰਮਨ ਜਾਰੀ ਕਰ ਦਿੱਤੇ ਨੇ। ਤਰੀਕ ਅੱਗੇ ਦੀ ਮਿਲ ਚੁੱਕੀ ਹੈ। ਇਸ ਮਾਮਲੇ ਵਿੱਚ PTC News ਦੀ ਟੀਮ ਨੇ ਬੇਬੇ ਮਹਿੰਦਰ ਕੌਰ ਨਾਲ ਗੱਲਬਾਤ ਕੀਤੀ ਤਾਂ ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਕੰਗਣਾ ਜੇ ਮਾਫੀ ਮੰਗੇਗੀ ਤਾਂ ਉਸ ਨੂੰ ਮਾਫ ਕਰ ਦਿੱਤਾ ਜਾਏਗਾ, ਨਹੀਂ ਤਾਂ ਫਿਰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਹੈ, ਉਹ ਸਜ਼ਾ ਸੁਣਾਉਣਗੇ।
ਸਜ਼ਾ ਹੋਣੀ ਚਾਹੀਦੀ ਹੈ, ਗਾਂਹ ਸੁੱਧ ਬੋਲਣਾ ਸਿੱਖ ਜੂਗੀ। ਮਾਫ ਕਰ ਦਿਆਂਗੇ ਜੇ ਮਾਫੀ ਮੰਗੂਗੀ ਤਾਂ, ਕੋਈ ਇਹਦਾ ਕੋਈ ਰਹਿਮ ਆ ਗਿਆ ਤਾਂ ਕੋਈ ਰੱਬ ਦਾ ਜਿਵੇਂ ਹੋ ਕੋਈ ਫਿਰ ਮਾਫੀ ਵੀ ਕੀਤੀ ਜਾਊਗੀ। ਤੇ ਸਜ਼ਾ ਦੀ ਹੱਕ ਹੋਈ ਤਾਂ ਸਜ਼ਾ ਵੀ ਪਾ ਲੂਗੀ। ਪਰ ਆਪਾਂ ਤਾਂ ਇਹ ਆਖਣਾ ਹੈ ਅਦਾਲਤਾਂ ਨੂੰ ਵੀ ਤੁਸੀਂ ਜੋ ਮਰਜ਼ੀ ਕਰੋ, ਅਸੀਂ ਤਾਂ ਤੁਹਾਡੇ ਕੋਲੇ ਆ ਕੇ ਤੁਹਾਡਾ ਕੁੰਡਾ ਖੜਕਾਇਆ, ਤੁਹਾਡੇ ਕੋਲੇ ਰੋਈ ਕਰ ਲਾਏ, ਤੁਸੀਂ ਇਹਨਾਂ ਨੂੰ ਸਜ਼ਾ ਦਿਓ। ਐਂ ਥੋੜ੍ਹੀ ਅਸੀਂ ਆਖਾਂ ਆਖੇ ਸਾਨੂੰ ਇੱਥੇ ਭਕਾਈ ਵੱਜੀ ਜਾਂ ਵਕੀਲ ਕਰ ਰਹੇ ਸੌਖੇ ਸੀ, 4 ਸਾਲ ਹੋ ਗਏ ਦੇਖੀ ਦਾ ਅਫਸਰਾਂ ਨੂੰ ਖਰਾਬ ਕਰਿਆ ਜਾਂ ਤੇ ਉਹ ਫਿਰ ਐਂ ਤਾਂ ਹਰੇਕ ਹੀ ਤੁਰਿਆ ਜਾਂਦਾ ਹੀ ਆ ਕੇ ਤੁ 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 ਕਰਕੇ ਉੱਠੇ ਤੁ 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 ਚੈਨ ਕਿਤੇ ਗਾਂਹ ਨੂੰ ਸਿਆਣੀ ਹੋ ਜੂ, ਕਿਉਂ ਕਰੂਗੀ ਇਹ?
ਦੱਸ ਦਈਏ ਕਿ ਕਿਸਾਨੀ ਅੰਦੋਲਨ ਵੇਲੇ ਕੰਗਨਾ ਰਣੌਤ ਨੇ ਇੱਕ ਟਵੀਟ ਕਰਕੇ ਇੱਕ ਵਿਵਾਦਿਤ ਟਿੱਪਣੀ ਕੀਤੀ ਸੀ ਅਤੇ ਸੋਸ਼ਲ ਮੀਡੀਆ ਤੇ ਬੇਬੇ ਮਹਿੰਦਰ ਕੌਰ ਦੀ ਤਸਵੀਰ ਸਾਂਝੀ ਕਰਕੇ ਸ਼ਾਹੀਨ ਬਾਗ ਦੀ ਦਾਦੀ ਨਾਲ ਉਸ ਦੀ ਤੁਲਨਾ ਕੀਤੀ, ਉਸ ਨੂੰ 100 ਰੁਪਏ ਵਿੱਚ ਦਿਹਾੜੀ ਕਰਨ ਵਾਲੀ ਮਹਿਲਾ ਦੱਸਿਆ ਸੀ। ਖੈਰ, ਹੁਣ 29 ਸਤੰਬਰ ਦੀ ਤਰੀਕ ਹੈ, ਵੇਖਣਾ ਹੈ ਕਿ ਕੰਗਨਾ ਮਾਫੀ ਮੰਗਦੀ ਹੈ ਜਾਂ ਫਿਰ ਅਦਾਲਤੀ ਕਾਰਵਾਈ ਭੁਗਤਣ ਲਈ ਤਿਆਰ ਹੈ। ਮਲੋਟ ਤੋਂ ਚੇਤਨਪੁਰਾ, PTC news.